ਮੈਂ ਇੱਥੇ, ਤੁਸੀਂ ਜਾਣਦੇ ਹੀ ਹੋ, ਸ਼ਾਇਦ ਸਾਰੇ ਜਾਣਦੇ ਹੀ ਹੋ, ਮੈਂ ਇੱਥੇ ਪੂਰੇ ਹਫਤੇ ਭਰ ਸੇ ਆ ਰਿਹਾ ਤੇ ਮੈਂ ਤੁਹਾਡੇ ਸਾਰੇ ਦੁੱਖ ਨੂੰ ਸਮਝਦਾ ਵੀ ਹਾਂ। ਉਹ ਜਦੋਂ ਮੈਂਨੇ ਮੁੰਡੇ ਦੀ ਵੀਡੀਓ ਦੇਖੀ, ਮੈਨੂੰ ਆਪ ਬੜਾ ਬੁਰਾ ਲੱਗਿਆ ਤੇ ਅਸੀਂ ਪੂਰਾ ਐਫਰਟ ਇਹਦੇ ਉੱਤੇ ਲਾਇਆ ਵੀ ਹੈ, ਉਹਨੂੰ ਬੰਦੇ ਫੜਨ ਲਈ ਵੀ ਲਾਇਆ, ਦੋ ਅਸੀਂ ਅਰੈਸਟ ਵੀ ਕੀਤੇ ਨੇ। ਇੱਕ ਐਸਪੈਕਟ ਇਹਦਾ ਵੈਲਫੇਅਰ ਵੀ ਹੁੰਦਾ ਹੈ। ਕੱਲ ਐਸਐਸਪੀ ਸਾਹਿਬ, ਜੋ ਕਿ ਕਨਸਟੈਂਟਲੀ ਸਾਨੂੰ ਗਾਈਡੈਂਸ ਪ੍ਰੋਵਾਈਡ ਕਰ ਰਹੇ ਸੀਗੇ, ਉਹ ਕੱਲ ਆਏ ਤੇ ਸਾਰੀ ਜਥੇਬੰਦੀ ਨਾਲ ਉਹਨਾਂ ਨੇ ਗੱਲਬਾਤ ਕੀਤੀ। ਜਥੇਬੰਦੀ ਦੀ ਜੋ ਵੀ ਡਿਮਾਂਡਸ ਸੀ, ਉਹਨਾਂ ਨਾਲ ਗੱਲਬਾਤ ਕਰਕੇ ਜੋ ਇੱਕ ਬਈ ਫੈਸਲੇ ਪੇ ਆਈਏ, ਉਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ। ਤੇ ਮੇਨ ਇਹਨਾਂ ਦੀ ਇੱਕ ਜਿਹੜੀ ਵੈਲਫੇਅਰ ਬੇਸਡ ਡਿਮਾਂਡ ਸੀ ਕਿ ਜੋ ਡਿਪੈਂਡੈਂਟ ਨੇ, ਫੈਮਿਲੀਜ਼ ਜਿਹੜੀ ਖਰਾਬ ਹੋਈ ਹੈ, ਉਹਨਾਂ ਦੇ ਡਿਪੈਂਡੈਂਟ ਦੇ ਘਰ ਵਿੱਚ ਜਿਹੜਾ ਹੈ ਬੰਦੇ ਨੂੰ ਨੌਕਰੀ ਮਿਲੇ, ਸਰਕਾਰੀ ਨੌਕਰੀ ਮਿਲੇ। ਐਸਐਸਪੀ ਸਾਹਿਬ ਨੇ ਤੁਰੰਤ ਉਸ ਮੀਟਿੰਗ ਦੇ ਬਾਅਦ ਡੀਜੀਪੀ ਸਾਹਿਬ ਨਾਲ ਗੱਲ ਕੀਤੀ ਤੇ ਔਨ ਕੰਪੈਸ਼ਨੇਟ ਗਰਾਊਂਡ, ਸਹਾਨੁਭੂਤੀ ਦੇ ਹਿਸਾਬ ਨਾਲ ਜਿਹੜੇ ਡਿਪੈਂਡੈਂਟਸ ਨੂੰ ਸਰਕਾਰੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿਲਾਉਣ ਦੀ ਰਿਕੁਐਸਟ ਕੀਤੀ। ਡੀਜੀਪੀ ਸਾਹਿਬ ਦੀ ਪ੍ਰਵਾਨਗੀ ਦੇ ਬਾਅਦ ਐਸਐਸਪੀ ਸਾਹਿਬ ਨੇ ਡਾਇਰੈਕਸ਼ਨਸ ਦਿੱਤੀ ਕਿ ਜੋ ਵੀ ਡਿਪੈਂਡੈਂਟਸ ਨੇ ਵਿਚਾਰੇ, ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਇਸ ਦੁਖਦ ਇਨਸੀਡੈਂਟ ਦੇ ਵਿੱਚ, ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਦੀ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਅੱਜ ਤੋਂ ਹੀ ਦਿੱਤੀ ਜਾਂਦੀ ਹੈ। ਤੇ ਅੱਜ ਮੇਰੇ ਕੋਲ ਜਿਹੜੇ ਹੈ ਉਹਨਾਂ ਦੇ ਅਪਾਇੰਟਮੈਂਟ ਲੈਟਰਸ ਮੈਂ ਲੈ ਕੇ ਆਇਆ। ਇਹ ਦੇਖੋ, ਅਸੀਂ ਕਿਸੇ ਦੀ ਜਿਹੜੀ ਛਤੀ ਹੋਈ ਹੈ ਉਹਨੂੰ ਅਸੀਂ ਪੂਰਾ ਨਹੀਂ ਕਰ ਸਕਦੇ, ਬਟ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਉਹਨਾਂ ਦੇ ਸਪੋਰਟ ਵਿੱਚ ਖੜੇ ਹਾਂ। ਇੱਕ ਬੰਦਾ ਜਿਹੜਾ ਮੇਨ ਲੱਖਾ ਹੈਗਾ, ਉਹ ਭੱਜਿਆ ਹੋਇਆ ਹੈ, ਉਹਦੇ ਪਿੱਛੇ ਵੀ ਅਸੀਂ ਪੂਰੀ ਸ਼ਿੱਦਤ ਨਾਲ ਲੱਗੇ ਹੋਏ ਹਾਂ। ਉਹਨੂੰ ਵੀ ਅਸੀਂ ਜਲਦ ਤੋਂ ਜਲਦ ਫੜ ਕੇ ਤੁਹਾਨੂੰ ਇਨਸਾਫ ਜ਼ਰੂਰ ਦਿਲਾਵਾਂਗੇ ਤੇ ਤੁਹਾਡਾ ਦੁੱਖ ਅਸੀਂ ਪੂਰੀ ਤਰ੍ਹਾਂ ਸਮਝਦੇ ਹਾਂ। ਬਾਕੀ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਜਿਹੜਾ ਮੈਕਸਿਮਮ ਟੂ ਮੈਕਸਿਮਮ ਜੋ ਕੰਪਨਸੇਸ਼ਨ ਹੋ ਸਕਦਾ ਹੈ, ਉਹ ਤੁਹਾਨੂੰ ਦਿਲਵਾਇਆ ਜਾ ਰਿਹਾ ਹੈ। ਇਹਦੇ ਬਾਰੇ ਤੁਹਾਨੂੰ ਜਿਹੜੇ ਆਪਣੇ ਏਡੀਸੀ ਮੈਡਮ ਵੀ ਆਏ ਨੇ, ਇਹ ਤੁਹਾਨੂੰ ਅਵਗਤ ਕਰਾਵਾਂਗੇ। ਤੇ ਅਸੀਂ ਜਥੇਬੰਦੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਇਹਨਾਂ ਨੇ ਪੂਰੇ ਨਗਰ ਦਾ ਤੇ ਪੂਰੇ ਪਿੰਡ ਦਾ ਵੀ, ਮੈਂ ਸਮੁੱਚੇ ਪਿੰਡ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗਾ। ਕਿਤਨੇ ਵੱਡੇ ਪੱਧਰ ਤੇ ਜਿਹੜਾ ਪ੍ਰੋਟੈਸਟ ਹੋਇਆ ਹੈ, ਉਹਨੂੰ ਪੀਸਫੁਲੀ ਤੁਸੀਂ ਰੱਖਿਆ ਹੈ। ਕੋਈ ਸਾਨੂੰ ਲਾਅ ਐਂਡ ਆਰਡਰ ਦੀ ਕਦੀ ਵੀ ਸਿਚੁਏਸ਼ਨ ਨਹੀਂ ਆਈ ਹੈ। ਤੁਸੀਂ ਆਪਣੀ ਡਿਮਾਂਡ ਬੜੀ ਜੈਨੂਇਨ ਤਰੀਕੇ ਨਾਲ ਜਿਹੜੀ ਹੈ ਕਨਸਟੀਟਿਊਸ਼ਨਲੀ ਅਸੀਂ ਰੱਖਦੇ ਹਾਂ, ਵੈਸੇ ਤੁਸੀਂ ਰੱਖੀ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਅੱਗੇ ਵੀ ਤੁਹਾਨੂੰ ਭਰੋਸਾ ਦਿਲਾਉਣਾ ਚਾਹੁੰਦਾ, ਜਿਹੜਾ ਇੱਕ ਮੇਨ ਅਕਿਊਜ਼ਡ ਹੈਗਾ, ਉਹਨੂੰ ਅਸੀਂ ਸਖਤ ਤੋਂ ਸਖਤ ਕਰਕੇ ਜਲਦ ਤੋਂ ਜਲਦ ਉਹਨੂੰ ਗ੍ਰਿਫਤਾਰ ਕਰਾਂਗੇ ਤੇ ਤੁਹਾਨੂੰ ਇਨਸਾਫ ਦਿਲਾਵਾਂਗੇ। ਏਡੀਸੀ ਮੈਡਮ ਆ ਕੇ ਕਾਈਂਡਲੀ ਆਪਣਾ ਜਿਹੜਾ ਅਨਾਉਂਸਮੈਂਟ ਕਰੀਏ ਤੇ ਮੈਂ ਬੱਚਿਆਂ ਨੂੰ ਇੱਕ ਵਾਰ ਬੁਲਾ ਕੇ ਅਪਾਇੰਟਮੈਂਟ ਲੈਟਰ ਉਹਨੂੰ ਦੇਣਾ ਚਾਹੁੰਦਾ।
ਆਓ ਜੀ।
ਇੱਧਰ ਆਓ ਪੁੱਤ ਵਿਸ਼ਾਲ ਓਏ।
ਆਜੋ ਬੇਟਾ।
ਵਿਸ਼ਾਲ ਸਿੰਘ।
ਵਿਸ਼ਾਲ।
ਪੁੱਤਰ ਹਰਪ੍ਰੀਤ ਸਿੰਘ।
ਬਬਲੀ, ਆ ਜਾ, ਇੱਧਰ ਆਓ, ਇੱਧਰ ਆਓ, ਆਓ ਸਭ।
ਵਿਸ਼ਾਲ।
ਥੋੜਾ ਜਿਹਾ ਅੱਗੇ ਆਓ, ਮੈਂ ਅੱਗੇ ਸਭ।
ਥੋੜਾ ਜਿਹਾ ਖੁੱਲੇ ਖੁੱਲੇ।
ਐਸਡੀਐਮ ਸਾਹਿਬ ਨੂੰ ਦੇ ਦਿਓ। ਲੋਕ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਪਿੱਛੇ ਹੋਇਓ ਜੀ ਥੋੜਾ ਥੋੜਾ ਬੈਕ ਪਲੀਜ਼।
ਸਾਰੇ ਵੀਰ ਧਿਆਨ ਨਾਲ, ਪੱਤਰਕਾਰ ਵੀਰਾਂ ਦਾ ਸਤਿਕਾਰ ਹੈ।
ADC madam ਆ ਸਾਹਮਣੇ।
ਇੱਕ ਗੱਲ ਮੈਂ
ਦੁਬਾਰਾ ਥੋੜੀ ਜਿਹੀ ਗੱਲਬਾਤ ਆਪਣੇ ਐਸਪੀ ਸਾਹਿਬ ਨੇ ਕਰਨੀ ਹੈ ਸਾਂਝੀ, ਅਸੀਂ ਏਡੀਸੀ ਸਾਹਿਬ ਨੇ ਕਰਨੀ ਹੈ, ਸੁਣਿਓ। ਕੋਈ ਕਰਨੀ
ਇੱਕ ਮੈਂ ਜਦੋਂ ਇਹਨੂੰ ਇਹ ਸਰਟੀਫਿਕੇਟ ਦੇ ਰਿਹਾ ਸੀ ਤੇ ਮੈਂ ਦੇਖਿਆ ਇਹ ਕਾਫੀ ਦੁਖੀ ਸੀ। ਮੈਨੂੰ ਚਲੋ ਸ਼ਾਬਾਸ਼ੀ ਵੀ ਦਿੱਤੀ ਹੈ ਤੇ ਮੈਂ ਇਹਨੂੰ ਭਰੋਸਾ ਦਿਲਾਇਆ ਕਿ ਤੁਸੀਂ ਸਾਡੀ ਫੈਮਿਲੀ ਹੋ, ਤੁਹਾਡਾ ਵੈਲਫੇਅਰ ਦੇਖਣਾ ਸਾਡਾ ਪੂਰੀ ਜ਼ਿੰਦਗੀ ਭਰ ਦਾ ਕੰਮ ਹੈ ਤੇ ਤੁਹਾਨੂੰ ਬਿਲਕੁਲ ਵੀ ਜ਼ਰੂਰਤ ਜਿਹੜੀ ਇਹ ਪਰੇਸ਼ਾਨ।